ਪੰਜਾਬ ਦੇ ਕਿਰਤੀ ਮਜ਼ਦੂਰ ਵੀਰੋ, ਚੌਦਾਂ ਮਈ ਦੋ ਹਜ਼ਾਰ ਪੱਚੀ ਨੂੰ ਜ਼ਿਲ੍ਹਾ Faridkot ਵਿੱਚ ਡਿਪਟੀ ਕਮਿਸ਼ਨਰ ਦਫ਼ਤਰ ਦੇ ਸਾਹਮਣੇ ਇੱਕ ਧਰਨਾ ਦਿੱਤਾ ਜਾ ਰਿਹਾ। ਪੰਜਾਬ ਦਾ ਉੱਨੀ ਸੌ ਬਹੱਤਰ ਦਾ ਲੈਂਡ ਸੀਲਿੰਗ ਐਕਟ ਲਾਗੂ ਕਰਾਉਣ ਲਈ ਸਮੁੱਚੇ ਪੰਜਾਬ ਦੇ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਸੰਘਰਸ਼ੀਲ ਹੈ ਔਰ ਲੈਂਡ ਸੀਲਿੰਗ ਐਕਟ ਇਹ ਕਹਿੰਦਾ ਕਿ ਸਾਢੇ ਸਤਾਰਾਂ ਏਕੜ ਹਰ ਨਾਗਰਿਕ ਜੋ ਪੰਜਾਬ ਦਾ ਉਹਦੇ ਕੋਲੇ ਜ਼ਮੀਨ ਹੋਣੀ ਚਾਹੀਦੀ ਹੈ। ਜਿਨ੍ਹਾਂ ਲੋਕਾਂ ਕੋਲੇ ਫਾਲਤੂ ਜ਼ਮੀਨ ਹੈ, ਸਰਪਲਸ ਜ਼ਮੀਨ ਹੈ, ਪੰਜਾਬ ਸਰਕਾਰ ਉਹਨਾਂ ਦਾ ਹਿਸਾਬ ਕਿਤਾਬ ਕਰਕੇ ਉਹਨਾਂ ਕਿਰਤੀ ਲੋਕਾਂ ਵਿੱਚ ਇਹ ਜ਼ਮੀਨ ਤਕਸੀਮ ਕਰੇ। ਰਾਜਾ ਮਹਾਰਾਜਾ ਦੀ ਬੇਆਬਾਦ ਜ਼ਮੀਨ ਹੈ, ਉਹਨੂੰ ਇਹਨਾਂ ਲੋਕਾਂ ਵਿੱਚ ਵੰਡੀ ਜਾਵੇ। ਸੋ ਤੁਸੀਂ ਚੌਦਾਂ ਮਈ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜ਼ਿਲ੍ਹਾ Faridkot ਵਿੱਚ ਪਹੁੰਚੋ ਤਾਂ ਜੋ ਹਰ ਨਾਗਰਿਕ ਨੂੰ ਪੰਜਾਬ ਦੇ ਨੂੰ ਸਾਢੇ ਤਿੰਨ ਏਕੜ ਘੱਟੋ ਘੱਟ ਜ਼ਮੀਨ ਹੈ ਜਿਹੜੀ ਉਹ ਦਿੱਤੀ ਜਾ ਸਕੇ। ਇਹਦੇ ਲਈ ਹਮੇਸ਼ਾ ਸਾਨੂੰ ਸੰਘਰਸ਼ੀ ਰਹਿਣਾ ਚਾਹੀਦਾ। ਜੈ ਭੀਮ, ਜੈ ਭਾਰਤ।